ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਨਵੀਂ ਬਿਮਾਰੀ ਬਾਰੇ ਦੱਸ ਰਹੇ ਹਾਂ ਝੋਨੇ ਦੇ ਵਿੱਚ। ਇਹ ਸਾਡੇ ਕਿਸੇ ਕਿਸਾਨ ਵੀਰ ਨੇ ਚਾਲੀ ਏਕੜ ਝੋਨਾ ਲਾਇਆ ਹੋਇਆ ਇਹ, ਅਤੇ ਉਹਨਾਂ ਨੇ ਇਹਦੇ ਵਿੱਚ ਸਾਰਾ ਕੁਛ ਪਾ ਦਿੱਤਾ ਸੀਗਾ। ਅੱਜ ਇਹ ਝੋਨਾ ਅਠਾਰਾਂ ਦਿਨਾਂ ਦਾ ਅਤੇ ਇਹ ਜਿਹੜੀ ਚੌਂਤੀ ਸਵਾ ਚੌਂਤੀ ਵੈਰਾਈਟੀ ਆ ਉਹ ਲੱਗੀ ਹੋਈ ਹੈ। ਇਹਦੇ 'ਚ ਜਿੰਕ, ਲੋਹਾ, ਬੂਝੇ ਵਾਲੀ ਉਹ ਸਾਰੀਆਂ ਦਵਾਈਆਂ ਪੈ ਚੁੱਕੀਆਂ ਸੀ, ਪਰ ਇਹ ਸਾਰਾ ਕੁਛ ਪੈਣ ਦੇ ਬਾਵਜੂਦ ਵੀ ਇਹ ਜਿਹੜੀ ਜੀਰੀ ਹੈ ਚੱਲ ਨਹੀਂ ਰਹੀ ਸੀਗੀ। ਉਸ ਤੋਂ ਬਾਅਦ ਜਦੋਂ ਜਾ ਕੇ ਇਹਨੂੰ ਜੀਰੀ ਨੂੰ ਚੈੱਕ ਕੀਤਾ ਤਾਂ ਇਹਦੇ ਵਿੱਚ ਖਤਰਨਾਕ ਸੁੰਡੀ ਦਿਖਾਈ ਦਿੱਤੀ, ਜਿਹਨੂੰ ਸਪੋਲੀਆ ਸੁੰਡੀ ਕਹਿੰਦੇ ਨੇ। ਆਹ ਦੇਖੋ, ਜਿਹੜੀ ਤੁਹਾਡੇ ਸਾਹਮਣੇ ਇਹ ਨਜ਼ਰ ਆ ਰਹੀ ਹੈ, ਇਹ ਧਾਗੇ ਵਰਗੀ ਬਰੀਕ ਹੈ ਅਤੇ ਇਹਨੇ ਜੜ੍ਹਾਂ ਨੂੰ ਬੁਰੀ ਤਰ੍ਹਾਂ ਗੁੱਛੇ ਬਣਾ ਰੱਖੇ ਹੈ, ਜਕੜ ਰੱਖੇ ਹੈ। ਦੇਖੋ, ਇਹ ਸੁੰਡੀ ਹੈ ਜਿਹੜੀ ਬੜੀ ਖਤਰਨਾਕ ਸੁੰਡੀ ਹੈ, ਇਹ ਸਪੋਲੀਏ ਵਾਂਗੂ ਹੈ। ਇਹ ਇਹਨੇ ਸਾਰੀਆਂ ਜੜ੍ਹਾਂ ਜਿਹੜੀਆਂ ਜਕੜ ਰੱਖੀਆਂ ਨੇ ਅਤੇ ਹੇਠੋਂ ਬੂਟੇ ਦੀ ਜਿਹੜੀ ਸਪਲਾਈ ਹੈ ਉਹ ਬਿਲਕੁਲ ਬੰਦ ਹੋ ਚੁੱਕੀ ਹੈ, ਬੂਟੇ ਨੂੰ ਖੁਰਾਕ ਨਹੀਂ ਜਾ ਰਹੀ। ਇਹ ਇੱਕ ਇੱਕ ਬੂਟੇ ਦੇ ਵਿੱਚ ਮਤਲਬ ਵੀ ਪੰਜ ਤੋਂ ਸੱਤ ਅੱਠ ਤੱਕ ਇਹ ਸੁੰਡੀਆਂ ਨੇ। ਇਹ ਜਿਹੜੀਆਂ ਕੀੜਾ ਹੈ, ਇਹ ਕੀੜਾ ਜਿਹੜਾ ਇਹ ਸਾਰੀਆਂ ਜੜ੍ਹਾਂ ਜਿਹੜੀਆਂ ਇਹਨੇ ਖਤਮ ਕਰਤੀਆਂ ਹੇਠੋਂ ਅਤੇ ਬੂਟਾ ਚੱਲ ਨਹੀਂ ਰਿਹਾ ਇਹ। ਅਤੇ ਸੋ ਕਿਸਾਨ ਵੀਰੋ, ਵੱਧ ਤੋਂ ਵੱਧ ਤੁਸੀਂ ਆਪਣੇ ਖੇਤਾਂ ਦੇ ਵਿੱਚ ਧਿਆਨ ਦਿਓ ਅਤੇ ਜੇ ਕਿਸੇ ਦਾ ਝੋਨਾ ਨਹੀਂ ਚੱਲ ਰਿਹਾ ਤਾਂ ਹੋ ਸਕਦਾ ਕੋਈ ਇਸ ਤਰ੍ਹਾਂ ਦਾ ਕੋਈ ਉਹਨੂੰ ਕੀੜੇ ਦਾ ਅਟੈਕ ਹੋਵੇ। ਇਸ ਦੇ ਵਾਸਤੇ ਇਹਦੀ ਰੋਕਥਾਮ।